ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਭਰਾ ਬਣ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ। ਇਕੱਲਾ ਬੰਦਾ ਕੋਈ ਨਹੀਂ ਵੱਡਾ ਹੁੰਦਾ, ਤੁਹਾਡੇ ਵਰਗੇ ਚਾਰ ਭਾਈ ਨਾਲ ਖੜੇ ਹੋਣਗੇ ਨਾ, ਦਿਲ ਖੁਸ਼ ਹੋ ਜਾਂਦਾ, ਦਿਲ ਖੁਸ਼। ਪੈਸਾ ਪੂਸਾ ਕਿਹਨੇ ਦੇਖਿਆ ਮਿੱਤਰੋ, ਇਹ ਪੈਸਾ ਪੂਸਾ ਕਿਹਨੇ ਦੇਖਿਆ? ਚਾਰ ਭਾਈਆਂ ਨਾਲ ਹੀ ਪੈਸਾ ਵੱਡਾ। ਪੈਸਾ ਕੀ ਕਰੂਗਾ ਯਾਰ, ਪੈਸਾ ਕੁਛ ਨਹੀਂ ਕਰਦਾ। ਤੇ ਇੱਕ ਵੀਰ ਬਣ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇਹ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਜਿਹੜੇ ਭਰਾ ਵੀਡੀਓ ਦੇਖਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਬਹੁਤ ਜ਼ਿਆਦਾ ਧੰਨਵਾਦ ਆ ਉਹ। ਤੇ ਜਿਹੜੇ ਨਵੇਂ ਦੇਖਣਗੇ ਉਦੋਂ ਦਾ ਉਦੋਂ ਧੰਨਵਾਦ ਆ। ਆਪਾਂ ਤੁਹਾਡਾ ਦੇਣ ਨਹੀਂ ਦੇ ਸਕਦੇ ਭਰਾਵੋ। ਆਪਣਾ ਦੋ ਹਜ਼ਾਰ ਸਬਸਕ੍ਰਾਈਬ ਹੋ ਗਿਆ, ਤੁਸੀਂ ਕਰਤਾ ਮਤਲਬ ਤਿੰਨ ਤਿੰਨ ਕੁ ਦਿਨਾਂ 'ਚ ਹੀ। ਤੇ ਗੱਲ ਕਰ ਉਹਦੇ ਹਿਸਾਬ ਨਾਲ ਵੀਡੀਓ ਆਪਣੀ ਬਹੁਤ ਚੱਲ ਜਾਂਦੀ ਹੈ, ਦਸ ਪੰਦਰਾਂ ਹਜ਼ਾਰ ਦੇ ਬੰਦਾ ਦੇਖ ਲੈਂਦਾ। ਤੁਹਾਡੇ ਵਰਗੇ ਭਾਈ ਦੇਖਦੇ ਆ ਨਾ, ਉਦੋਂ ਨਜ਼ਾਰਾ ਆਉਂਦਾ। ਜਦੋਂ ਵੀਡੀਓ ਪਾ ਕੇ ਪਾਏ ਨਾ ਤੜਕੇ ਨੂੰ ਐਂ ਸੱਤ ਅੱਠ ਹਜ਼ਾਰ ਹੋ ਰਿਹਾ ਹੁੰਦਾ। ਇਹ ਤੁਹਾਡਾ ਪਿਆਰ ਆ ਭਰਾਵੋ। ਆਹ ਚਿੱਕੜ ਵਾਲਾ ਯਾਰ, ਅੱਜ ਦਿਖਾਉਣਾ ਤੁਹਾਨੂੰ ਮੱਝਾਂ ਵਿੱਚੋਂ ਜਿਉ ਆ ਬੜਾ ਚਿੱਕੜ ਆ, ਨੰਗੇ ਪੈਰੀ ਲਾਹ ਤੇ ਭਰਾਵਾ ਬੂਟ ਵੇ ਤਾਂ ਗੱਡੀ 'ਚ ਹੀ। ਤੇ ਤੁਹਾਨੂੰ ਦਿਖਾਉਣੇ ਆ ਕੀ ਰੇਟ ਹੈ, ਕੀ ਗੱਲਬਾਤ ਹੈ। ਨੰਬਰ ਨੰਬਰ ਲੈ ਕੇ ਦੇ ਦਿਆਂਗੇ ਤੁਹਾਨੂੰ, ਲੈ ਲਿਆ ਕਰੋ ਮੱਝਾਂ। ਗੱਲ ਕਰ ਵੀਡੀਓ ਭਰਾ ਬਣ ਕੇ ਲਾਜ਼ਮੀ ਦੇਖ ਲਿਆ ਕਰੋ, ਸ਼ੇਅਰ ਲਾਇਕ ਲਾਇਕ ਲਾਜ਼ਮੀ ਕਰਦਿਆ ਕਰੋ ਬਾਈ ਬਣ ਕੇ। ਜੇ ਦਸ ਹਜ਼ਾਰ ਬੰਦਾ ਦੇਖਦਾ ਨਾ ਤੇ ਦਸ ਹਜ਼ਾਰ ਹੀ ਲਾਇਕ ਕਰ ਦਿਆ ਕਰੋ ਵੀਰ ਬਣ ਕੇ। ਨਿਗਾਹ ਦੇਖੋ, ਕਿਆ ਬਾਤ ਹੈ ਯਾਰ, ਗਾਂ ਸਿਉਣਾ ਹੀ ਆ ਸਿਉਣਾ। ਇਹ ਜਿਹੀਆਂ ਗਾਂਆਂ ਮਿਲਦੀਆਂ ਡੱਬਵਾਲੀ ਮੰਡੀ। ਆ ਦੇਖੋ, ਜੇ ਵੱਡੀ ਗਾਂ ਲੈਣੀ ਆ ਤਾਂ ਡੱਬਵਾਲੀ ਮੰਡੀ ਆ ਜਾਇਆ ਕਰੋ। ਆ ਦੇਖੋ, ਰੂਹ ਖੁਸ਼ ਹੋ ਜਾਂਦੀ ਇਹ ਗਾਂਆਂ ਜਦੋਂ ਘਰੇ ਖੜੀਆਂ ਹੋਣ ਯਾਰ। ਆ ਜਰਸੀ ਕਿੱਡਾ ਕੱਦ ਆ ਬਾਈ। ਇਹ ਆ ਮੰਡੀ ਡੱਬਵਾਲੀ। ਦੇਖੋ ਬਾਈ ਨੇ ਫੁਲਕਾਰੀ ਫੁਲਕੂਰੀ ਪਾ ਰੱਖੀ ਐ। ਇਹ ਜਿਹੀਆਂ ਗਾਂਆਂ ਘਰੇ ਖੜੀਆਂ ਨੂੰ ਹੀ ਨਸ਼ਾ ਚੜੀ ਜਾਂਦਾ ਹਨਾ ਬਾਈ।
ਤੇਰੇ ਕੋਲੇ ਤੂੰ ਆਪ ਨਹੀਂ ਆਖਿਆ ਸੀ, ਕਹਿੰਦਾ ਦੁੱਧ ਦੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਤੇਰੀ ਹੈ ਬਾਈ?
ਆਪਣੀ ਆ ਬਈ।
ਅੱਛਾ, ਕਿੰਨਵਾਂ ਸੂਆ ਬਾਈ ਇਹ?
ਦੂਜਾ ਬਈ।
ਸੂਪੀ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਸੂਈ ਵੀ ਆ ਬੱਚੀ ਮਗਰ। ਇਹਨੂੰ ਪੰਜਵਾਂ ਦਿਨ ਆ ਵੀਰੇ ਅੱਜ।
ਪੰਜਵਾਂ। ਦੰਦਾਂ 'ਚ ਹੋਊ ਬਾਈ ਹੈ ਨਾ?
ਛਿੱਗੀ ਆ ਵੀਰੇ।
ਛੇ ਦੰਦ। ਕਿੰਨਾ ਦੁੱਧ ਆ ਬਾਈ ਹੁਣ ਤਿਆਰ ਆ?
ਦੁੱਧ ਹੈਗਾ ਵੀ ਅਠਾਰਾਂ ਉੱਨੀ ਕਿਲੋ ਬੋਲੀ ਆ।
ਉਹ ਬੱਚਾ ਐਰ ਸ਼ਹਿਰ ਦਾ ਬਾਈ?
ਐਰ ਸ਼ਹਿਰ ਦੀ ਬੱਚੀ ਆ ਮਗਰ।
ਅੱਛਾ, ਅਠਾਰਾਂ ਉੱਨੀ ਕਿਲੋ ਦੁੱਧ ਆ ਬਾਈ ਕਹਿੰਦਾ।
ਉਹ ਚਾਚਾ ਆ ਬੈਠ ਦੇਖ ਲੈ ਤੇਰਾ।
ਬਾਈ ਕੀ ਰੇਟ, ਕੀ ਰੇਟ ਕੀ ਇਹਦਾ?
ਰੇਟ ਵੀਰੇ ਪਚਾਨਵੇਂ ਹਜ਼ਾਰ ਦਾ।
ਲੈ ਮਿੱਤਰੋ, ਇਹੋ ਜਿਹੀਆਂ ਗਾਂਆਂ ਜਦੋਂ ਘਰੇ ਖੜੀਆਂ ਉਹਨਾਂ ਊਂ ਹੀ ਜੀ ਲੱਗਦਾ। ਪਚਾਨਵੇਂ ਹਜ਼ਾਰ ਰੁਪਇਆ ਰੇਟ ਆ, ਐਰ ਸ਼ਹਿਰ ਦੀ ਬੱਚੀ ਹੈ। ਹਾਂ ਤੇ ਬਾਈ ਨੇ ਫੁਲਕਾਰੀ ਫੁਲਕੂਰੀ ਪਾ ਰੱਖੀ ਹੈ ਭਰਾਵਾ, ਕੋਈ ਟੌਪ ਕਲਾਸ ਹੀ ਹੈ। ਆ ਜਾਓ ਮਿਲਦੇ ਆ ਹੋਰ ਕਿਤੇ ਜਾ ਕੇ ਦੇਖਦੇ ਆ ਕੀ ਗੱਲ ਆ। ਝਾਂਜਰਾਂ ਝੁੰਝਰਾਂ ਦੇਖੋ ਓਏ, ਆ ਦੇਖੋ ਕੀ ਗੱਲਬਾਤ ਆ ਯਾਰ।
ਇੰਨੇ ਤੋਂ ਲੱਗਦੇ ਬੱਚੀ ਉਹਦਾ ਧੱਕੇ।
ਬਾਹਲੇ ਸ਼ੌਂਕ ਨਾਲ ਸਾਂਭਦੇ ਆ ਗਾਂਆਂ ਭਰਾਵੋ, ਵਿਚਾਰੇ ਚੱਕਰ 'ਚ ਵੀ ਇੰਨੇ ਇੰਨੇ ਸਾਫ਼ ਕਰ ਰੱਖੀਆਂ ਬੈਠੇ ਆ ਨਾ।
ਬੱਚੇ ਦੇ ਮੜਾ ਲਾ ਦੋ।
ਆ ਦੇਖੋ,
ਕਿਹੜੀ ਦਾ ਪੈਂਹਠ ਹਜ਼ਾਰ ਰੁਪਇਆ।
ਉਹ ਇੱਕ ਸ਼ੈੱਡ, ਦੋ ਸ਼ੈੱਡ, ਤਿੰਨ ਸ਼ੈੱਡ, ਚਾਰ, ਪੰਜ, ਛੇ, ਸੱਤ, ਅੱਠ ਸ਼ੈੱਡ ਹੈ। ਅੱਠੇ ਦੇ ਅੱਠੇ ਸ਼ੈੱਡ ਭਰੇ ਪਏ ਆ। ਦੇਖੋ ਮੱਝਾਂ ਵੀ ਆ ਰਹੀਆਂ, ਉਹ ਤਾਂ ਦਿਖਾਉਣੇ ਤੁਹਾਨੂੰ, ਕਰਾਉਣੇ ਆ ਕਿਸੇ ਬਾਈ ਨਾਲ ਗੱਲਬਾਤ ਮੱਝਾਂ ਵਾਲੇ, ਪੰਜ ਚਾਰ ਮੱਝਾਂ ਤੇ ਕਰ ਲਿਓ ਚੈੱਕ। ਆ ਦੇਖੋ, ਇਹ ਲੇਵੇ ਬਹੁਤ ਵੱਡੇ ਗਾਈਆਂ ਦੇ ਭਰਾਵਾ। ਤੇ ਆ ਜਾਓ ਮਿਲਦੇ ਆ, ਚੱਕੜ ਬਹੁਤ ਆ, ਕਰਾਉਣੇ ਤੁਹਾਡੇ ਬਾਈ ਨਾਲ ਗੱਲ, ਲੈ ਲਿਓ ਜਾਣਕਾਰੀ ਮੱਝਾਂ ਦੀ। ਆ ਜਾਓ। ਹਾਂ ਮਤਲਬ ਗਾਰਾ ਗੂਰਾ ਬਹੁਤ ਅੱਜ ਦਾ ਯਾਰ। ਹਾਂ ਦੇ ਵਿੱਚ ਮੱਝਾਂ ਚੰਗੀਆਂ ਖੜੀਆਂ, ਪੂਰਾ ਟੌਪ ਕਲਾਸ ਹੀ ਹੈ। ਆ ਜਾ ਮਿਲਦੇ ਆ ਕਿਸੇ ਨੂੰ ਭਰਾਵਾ, ਜੇ ਕੋਈ ਦਿਖਾਉਣੇ ਆ ਤੁਹਾਨੂੰ ਦੋ ਚਾਰ ਮੱਝਾਂ। ਹਾਂ ਬਾਈ ਵੀ ਲਈ ਖੜਾ ਇੱਧਰ। ਆਹੋ ਬਾਈ ਦੀ ਮੱਝ ਦੇਖੋ, ਤੋਰੀ ਮਾੜੀ ਗੱਬਣਾ ਗੱਬਣਾ ਕਿੰਨੇ ਦੇ ਰਹਿੰਦੇ ਆ? ਚੱਲ ਤੋਰ ਲਾ, ਮੋੜ ਲਾ, ਮੋੜ ਲਾ। ਆਹ ਤੇ ਮੱਝ ਦਿਖਾਉਣਾ, ਗੱਬਣਾ ਰਹਿੰਦੇ ਹੋਣਗੇ ਮਤਲਬ ਦਸ ਕੁ ਦਿਨ, ਅੱਠ ਦਸ ਦਿਨ। ਲੇਵੇ ਲੂਵੇ ਦੀ ਕਰਮ ਵਾਲੀ ਚੰਗੀ ਹੈ। ਸਿੰਗ ਥੋੜਾ ਇੱਕ ਖੁੱਲਾ ਇੱਕ ਕੁੰਡਾ। ਆਪਣੀ ਹੈ।
ਹਾਂਜੀ, ਆਪਣੀ ਆ।
ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ।
ਕਿੰਨੇ ਸੂਏ ਸੂਗੀ ਇਹ?
ਦੂਜੇ ਤੀਜੇ ਹੈਗੀ ਆ ਯਾਰ।
ਤੇ ਲੈ ਕੇ ਆਏ ਹੋ?
ਹਾਂ,
ਆ ਬਾਈ ਨੇ ਸਹੀ ਗੱਲ ਦੱਸੀ ਆ ਭਰਾਵੋ, ਹਨਾ।
ਪਤਾ ਅੱਗੋਂ ਲਈ ਸੀਗੀ।
ਇਹ ਜੇ ਬੰਦੇ ਲੰਮਾ ਚੱਲਦੇ ਆ ਭਰਾਵੋ, ਜਿਹੜੇ ਗੱਲਾਂ ਸਹੀ ਦੱਸਦੇ ਆ। ਕੋਈ ਮਾੜਾ ਮੋਟਾ ਫਰਕ ਪੈਂਦਾ ਤਾਂ ਐਵੇਂ ਝੂਠ ਮਾਰ ਕੇ ਕੋਈ ਫਰਕ ਨਹੀਂ ਪੈਂਦਾ। ਕਾਇ ਦਿਨ ਰਹਿੰਦੇ ਬਾਈ ਦੱਸਿਆ ਤੇ
ਦਸ ਤੋਂ ਬਾਰਾਂ ਦਿਨ ਰਹਿੰਦੇ ਹੋਣੇ ਆ ਯਾਰ।
ਦਸ। ਥਣਾ ਥੁਣਾ ਦੀ ਸੋਹਣੀ ਆ, ਬਾਡੀ ਲਾਈਨ ਦੀ ਸੋਹਣੀ ਆ, ਸਿੰਗ ਥੋੜਾ ਜਿਹਾ ਖੁੱਲਾ। ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ ਦੇਣ ਲੈਣ ਬਾਈ?
ਇੱਕ ਦਸ। ਸਹੀ ਆ, ਇਹ ਤਾਂ ਮਾਨ ਤਾਨ ਕਰ ਦਾਂਗੇ।
ਮਾਂ ਮਾਨ ਤਾਂ ਨੰਬਰ ਬੋਲੀ ਬਾਈ।
ਸਤਾਨਵੇਂ ਸੱਤ ਸਤਾਨਵੇਂ
ਸਤਾਨਵੇਂ ਸੱਤ ਸਤਾਨਵੇਂ ਉੱਨੀ ਅੱਠ ਸੌ ਤਰਾਸੀ।
ਉੱਨੀ ਅੱਠ ਤਰਾਸੀ।
ਕਰ ਲਿਓ ਬਾਈ ਨਾਲ ਗੱਲ। ਪਿੰਡ ਪਿੰਡ ਬਾਈ ਮਲੋਟ ਕੋਲੇ ਪਿੰਡ ਆ ਬਾਈ ਦਾ।
ਜੌਨ ਕੜਾਈ ਮਲੋਟ ਕਰੇ।
ਥਣਾ ਥੁਣਾ ਦੀ ਓਕੇ ਆ, ਕਰ ਲਿਓ ਬਾਈ ਨਾਲ ਸੰਪਰਕ। ਆ ਕੱਟਾ ਦਿਖਾਉਣਾ ਮਿੱਤਰੋ, ਸਾਲ ਕੁ ਦਾ ਲੱਗਦਾ ਤੁਹਾਨੂੰ। ਸਿਰ ਸੁਰ ਦੇਖੋ, ਕਰ ਲਿਓ ਚੈੱਕ। ਟਸਟੀਕਲਾਂ ਦਾ ਬਹੁਤ ਟੌਪ ਆ, ਜੈਡ ਬਲੈਕ ਆ ਕੰਜਰ ਦਾ। ਆ ਇੱਥੋਂ ਕਰ ਲਓ ਚੈੱਕ ਮਾੜਾ ਹਲਾਈ। ਟਸਟੀਕਲ ਦੇਖੋ ਯਾਰ, ਵੱਡੀ ਗੱਲ ਟਸਟੀਕਲਾਂ ਦੀ ਆ। ਬਾ ਲੋੜ ਹੀ ਨਹੀਂ ਬਾਈ। ਹਾਂ ਟਸਟੀਕਲ ਦਾ ਬੜਾ ਸਾਫ ਆ ਯਾਰ, ਬਾ ਲੋੜ ਹੀ ਨਹੀਂ। ਬੜਾ ਘੈਂਟ ਕੱਟਾ ਯਾਰ, ਸਿੰਗਾਂ ਸੁੰਗਾਂ ਦਾ ਪੂਰਾ ਟੌਪ ਬਣੂ, ਪੈਰਾਂ ਪੂਰਾਂ ਦਾ ਪੱਕਾ ਹੈ, ਜੈਡ ਬਲੈਕ ਹੈ।
ਪੂਰਾ ਸਿਰਾ ਬਣੂਗਾ ਬਾਈ।
ਬਾਈ ਕਹਿੰਦਾ ਇਹ ਨਹੀਂ ਪਤਾ ਗੱਲ ਕਰ ਕੀ ਤੇ ਸਹੀ ਦੱਸੀ ਆ ਬਾਈ ਨੇ ਗੱਲ। ਟੈਸਟੀਕਲਾਂ ਦਾ ਬਹੁਤ ਟੌਪ ਬਣੂਗਾ। ਤੇ ਨੰਬਰ ਬੋਲੀ ਬਾਈ।
ਸਤਾਸੀ ਜ਼ੀਰੋ ਛਿਆਸੀ
ਸਤਾਸੀ ਜ਼ੀਰੋ ਛਿਆਸੀ।
ਬਾਹਠ ਸੱਤ ਚੁਰਾਨਵੇਂ।
ਤੇ ਰੇਟ ਕੀ ਇਹਦਾ?
ਇਹਦਾ ਵੀਰੇ ਯਾਰ ਲੈਣ ਦੇਣੀ ਪੱਚੀ ਹਜ਼ਾਰ ਰੁਪਏ ਦੇਣਾ।
ਚੱਲ ਮਾਨ ਤਾਨ ਹੋ ਜੂ, ਕੱਟਾ ਚੰਗਾ ਭਰਾਵੋ। ਰੇਟ ਵੀ ਬਾਈ ਨੇ ਸੈੱਟ ਜੇ ਕਰਿਆ, ਕੋਈ ਬਾਹਲਾ ਵੱਧ ਵੀ ਨਹੀਂ ਕਰਿਆ।
ਗੱਲ ਕਰ, ਜੋ ਚੀਜ਼ ਪਸੰਦ ਆਈ ਰੇਟ ਕੋਈ ਨਹੀਂ ਮਾਇਨੇ ਰੱਖਦਾ ਹਨਾ ਬਾਈ, ਹੋ ਜਾਂਦੀ ਸੈਟਿੰਗ। ਕਰ ਲਿਓ ਬਾਈ ਨਾਲ ਸੰਪਰਕ। ਜੈਡ ਬਲੈਕ ਆ ਪਿਓਰ, ਲਮਾਈ ਲਮੂਈ ਬਹੁਤ ਆ। ਆਹ ਦੇਖੋ ਭਰਾਵੋ, ਅੱਜ ਮੱਝਾਂ ਬਾਹਲੀਆਂ ਘੱਟ ਹੈ। ਹਾਂ ਵੇਖੋ ਇੱਧਰ ਪਾਣੀ ਆ ਵਿੱਚ, ਉਹ ਸੂਪੀ ਮੱਝਾਂ ਦਾ ਹੀ ਨਿੱਕਾ ਜਿਹਾ ਬੱਚਾ ਆ। ਇੱਧਰ ਚੱਕੜ, ਹੁਣ ਦੋ ਚਾਰ ਮੱਝਾਂ ਦਿਖਾ ਦਿੰਦੇ ਆ। ਚੱਕੜ ਵਾਲਾ ਗੱਲ ਕਰ, ਮੱਝਾਂ ਹੈ ਹੀ ਥੋੜੀਆਂ ਰਹਿ ਗਈਆਂ ਯਾਰ, ਬਾਹਲੀਆਂ ਘੱਟ ਮੱਝਾਂ ਰਹਿ ਗਈਆਂ ਚੱਕੜ ਦਾ ਕਰਕੇ। ਆ ਜਾਓ, ਮਿਲੇ ਆਉਣੇ ਤੁਹਾਨੂੰ ਕਿਸੇ ਬਾਈ ਨਾਲ। ਬਾਈ ਧੰਨਵਾਦ ਆ ਭਰਾਵਾ, ਜਿਹੜੇ ਵੀਡੀਓ ਦੇਖਦੇ ਬਾਰ-ਬਾਰ ਧੰਨਵਾਦ ਕਰਦੇ ਆ ਬਹੁਤ ਜ਼ਿਆਦਾ। ਚੜਦਾ ਹੂਪੜੇ ਹਾਂ ਹਾਂ, ਸਾਰੀ ਮੰਡੀ ਉੱਤੇ ਚੈੱਕ ਕਰ ਲਓ, ਪਾਣੀ ਪਾਣੀ ਫਿਰਦਾ, ਪਾਣੀ ਪਾਣੀ ਇੱਧਰ ਉਹ ਉੱਥੇ। ਆ ਜਾਓ ਮਿਲਦੇ ਆ, ਸੌਦਾ ਹੋਈ ਜਾਂਦਾ।
ਮੇਰੇ ਤਾਂ ਨਾ ਬਣਾਈ, ਤੈਨੂੰ ਮੈਂ ਨਹੀਂ ਬਣਾ ਲਾ।
ਨਹੀਂ ਨਹੀਂ ਤੇਰੀ ਨੂੰ। ਆਹ ਦੇਖੋ ਬਾਈ, ਸਿੰਗ ਸਿੰਗ ਹੋਏ, ਬਿੱਲੀਆਂ ਅੱਖਾਂ, ਗ੍ਰੇਡਡ ਚ ਪੈਂਦੀ ਆ। ਗਿਆ ਬੱਚਾ ਇਹਦਾ, ਕਿਉਂਕਿ ਲੇਵਾ ਲੂਵਾ ਕਮਾਲ ਦਾ, ਤੋਰਨ ਨੂੰ ਜਗ੍ਹਾ ਨਹੀਂ ਹੈਗੀ। ਝੋਟੀ ਕੁੰਡੀ ਆ ਹੱਥਾਂ ਤੋਂ, ਲੇਵੇ ਲੂਵੇ ਦੀ ਚੰਗੀ ਹੈ। ਥਣ ਤੋਂ ਨਾ ਲੱਗਾ ਮੁੱਠੀ ਵਾਲਾ ਪੂਰਾ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕਿੰਨੇ ਰੁਪਏ ਦੇ ਕਹਿ ਦੇਣਾ ਸੂਈ ਨੂੰ। ਬਾਈ ਕੀ ਰੇਟ ਹੈ ਦਾ ਝੋਟੀ ਦਾ? ਇੱਕ ਚਾਲੀ। ਕਿੰਨਾ ਦੁੱਧ ਆ ਹੁਣ? ਚੌਦਾਂ ਕਿਲੋ ਬਾਈ ਕਹਿੰਦਾ ਤਿਆਰ ਆ। ਗੱਲ ਕਰ, ਲੇਵਾ ਚੰਗਾ ਝੋਟੀ ਦਾ। ਬਾਈ ਨੰਬਰ ਬੋਲ ਦੋਗੇ?
ਚੁਹੱਤਰ ਜ਼ੀਰੋ ਬਿਆਲੀ ਅਠਾਹਠ ਨੌ ਸੌ ਵੀਹ।
ਚੁਹੱਤਰ ਜ਼ੀਰੋ ਬਿਆਲੀ ਅਠਾਹਠ ਨੌ ਸੌ ਵੀਹ। ਥਣ ਤੁਹਾਨੂੰ ਮੁੱਠੀ ਵਾਲਾ ਲੱਗਿਆ, ਮਤਲਬ ਪੂਰਾ ਟੌਪ ਕੁਆਲਿਟੀ ਹੈ ਝੋਟੀ, ਤੋਰਨ ਨੂੰ ਜਗ੍ਹਾ ਨਹੀਂ ਹੈਗੀ। ਬੱਚਾ ਵੀ ਛੋਟਾ, ਬੱਚਾ ਕੀ ਮਗਰ?
ਪੱਕਾ ਹੈ ਜੀ।
ਮਗਰ ਕੱਟਾ, ਚੌਦਾਂ ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ ਹੁਣ। ਪਤਲੀ ਚਮੜੀ ਦੀ ਝੋਟੀ ਹੈ। ਕਰ ਲਓ ਬਾਈ ਨਾਲ ਸੰਪਰਕ।
ਪੰਜ ਛੇ ਦਿਨ ਹੋ ਗਏ ਨੇ ਜੀ।
ਇਹਦੇ ਮਗਰ ਬੱਚਾ, ਇਹਦੇ ਵੀ ਕੱਟਾ ਹੀ ਹੈ ਨਾ। ਇੱਕ ਆ ਆ ਗਈ ਬਾਈ ਦੀ ਲੰਡੀ ਮੱਝ, ਥੋੜੀ ਪੂਛ ਕੱਟੀ ਆ ਥੱਲੋਂ, ਰਿੰਗ ਸਿੰਘ ਇਹਦਾ ਰਿੰਗ ਹੀ ਹੈ, ਸੋਹਣੀ ਆ। ਥਣਾ ਥਣਾ ਦੀ ਇਹ ਵੀ ਠੀਕ ਹੈ। ਮੁੱਲ ਪੁੱਛਦਾ ਕਿੰਨਾ ਕੁ ਹੋਊਗਾ, ਮੁੱਲ ਦੇ ਹਿਸਾਬ ਨਾਲ ਇਹ ਵੀ ਠੀਕ ਹੋਊਗੀ। ਜੇ ਬਾਈ ਨੇ ਮੁੱਲ ਹੀ ਵਾਲਾ ਕਰਤਾ ਫਿਰ ਤਾਂ ਕਹਿਣਾ ਕੀ ਹੈ। ਨੰਬਰ ਬਾਈ ਦਾ ਉਹੀ ਹੈ ਤੇ ਰੇਟ ਪੁੱਛ ਲੈਣਾ ਬਾਈ ਨੂੰ ਲੰਡੀ ਦਾ ਕੀ ਰੇਟ ਹੈ। ਇੱਥੋਂ ਕਰ ਲਓ ਚੈੱਕ। ਬਾਈ ਇਹਦਾ ਕੀ ਰੇਟ ਹੈ?
ਇੱਕ ਨਹੀਂ ਹੈਗਾ ਦਸ ਬਾਰਾਂ ਤੋਂ ਪਤਾ।
ਆਹ ਮੱਝ ਦਾ ਬਾਈ ਦਾ ਇੱਕ ਲੱਖ ਤੇ ਦਸ ਹਜ਼ਾਰ। ਸਿੰਘਾਂ ਦੀ ਇਹ ਵੀ ਸੋਹਣੀ ਆ। ਨੰਬਰ ਉਹੀ ਆ ਬਾਈ ਦਾ, ਕਰ ਲਿਓ ਸੰਪਰਕ ਬਾਈ ਨਾਲ। ਮਿੱਤਰੋ ਤੁਹਾਨੂੰ ਕਹਾ ਬੂਰੀ ਦਿਖਾਉਣੇ ਆ, ਬਾਕ ਮਾਲੀ ਆ ਲੇਵੇ ਲੂਵੇ ਦੀ ਤਾਂ। ਇੱਥੋਂ ਕਰ ਲਓ ਚੈੱਕ। ਤੋਰਨ ਨੂੰ ਜਗ੍ਹਾ ਨਹੀਂ ਹੈਗੀ ਅੱਜ।
ਨਾੜਾਂ ਨੂੜਾਂ ਪੂਰੀਆਂ, ਚੜਾਈ ਬਹੁਤ ਆ ਮੱਝ ਦੀ। ਚੱਕੜ ਜੀ ਹੋਣਾ ਬੂਆ ਐ ਪੂਰੀ ਨਹੀਂ ਆਉਂਦੀ ਆ। ਇੱਥੋਂ ਕਰ ਲਓ ਚੈੱਕ। ਥਣ ਥੁਣ ਐ ਲੱਗਿਆ ਵਧੀਆ ਟੌਪ ਕੁਆਲਿਟੀ ਦਾ। ਆ ਲੈ ਆ ਇੱਥੋਂ ਚੈੱਕ ਕਰ ਲਓ। ਬਾਡੀ ਲਾਈਨ ਦੀ ਬਹੁਤ ਵੱਡੀ ਹੈ ਕੰਜਰ ਦੀ। ਲੈ ਥਣ ਬਾ ਕਮਾਲ ਲੱਗਿਆ ਥਣ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕਿੰਨੇ ਦਿਨ ਹੋ ਗਏ ਸੂਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਵੀਰੇ?
ਆਪਣਾ ਫਿਰੋ- ਫਿਰੋਜ਼ਪੁਰ ਜ਼ਿਲ੍ਹਾ ਜੀ।
ਠੀਕ ਹੈ। ਤੇ ਜਿਹੜੀ ਮੱਝ ਦਿਖਾਈ ਕਿੰਨਵਾਂ ਸੂਆ ਬਾਈ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਛੇ ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਸਹੀ ਬਾਈ?
ਹੈਗਾ ਚੌਦਾਂ ਕਿਲੋ ਜੀ ਹੁਣ।
ਤਿਆਰ ਹੈ। ਤੇ ਰੇਟ ਕੀ ਹੈ ਬਾਈ ਜੈਨੂਅਨ ਦਾ?
ਇਹਦਾ ਰੇਟ ਇੱਕ ਸੱਤਰ ਮੰਗਦੇ ਆ ਜੀ,
ਮਾਨ ਤਾਨ ਬਾਈ
ਇੱਕ ਪੈਂਤੀ ਦੇ ਦਿਆਂਗੇ ਬਸ।
ਇੱਕ ਪੈਂਤੀ ਦੇ ਦੇ ਬਾਈ। ਨੰਬਰ ਬੋਲ ਦੇ।
ਚੁਰਾਨਵੇਂ ਇੱਕ ਸੌ ਇਕਹੱਤਰ ਚੁਰਾਨਵੇਂ ਇੱਕ ਸੌ ਇਕਹੱਤਰ ਅੜਤਾਲੀ ਚਾਰ ਦਸ ਦਸ।
ਹਾਂਜੀ ਬਾਈ। ਅੜਤਾਲੀ ਚਾਰ ਦਸ। ਕਰ ਲਿਓ ਬਾਈ ਨਾਲ ਸੰਪਰਕ। ਮੱਝ ਬਹੁਤ ਵੱਡੀ ਹੈ। ਬੱਚਾ ਕੀ ਹੈ ਮਗਰ? ਮਗਰ ਕੱਟੀ ਆ ਗਈ ਕਾਲੀ। ਫਿਰ ਥਣ ਥੁਣ ਬਹੁਤ ਟੌਪ ਦਾ ਲੱਗਿਆ ਮੱਝ ਨੂੰ। ਆ ਹਾਥੀ ਤਾਂ ਸ਼ਾਇਦ ਇਹ ਚੜਨੀ ਨਹੀਂ, ਚੜੂਗੀ ਤਾਂ ਪੀਕ ਅਪ ਚ ਹੀ। ਕਲਗਾ ਚਿੱਕੜ ਵਾਲਾ ਅੱਜ ਮੱਝਾਂ ਆਈਆਂ ਥੋੜੀਆਂ। ਆ ਦੇਖੋ ਬਾਹਲੀ ਵੱਡੀ ਮੈਂ ਆ ਬਾਈ ਦੀ। ਕਰ ਲਿਓ ਬਾਈ ਨਾਲ ਸੰਪਰਕ। ਆਹ ਦੇਖੋ ਭਰਾਵੋ ਗਾਰੇ 'ਚ ਖੜੀਆਂ ਮੱਝਾਂ, ਬਾਹਲਾ ਗਾਰਾ ਅੱਜ ਦਾ। ਤੇ ਧੰਨਵਾਦ ਆ ਜਿਹੜੇ ਭਰਾ ਲਿਆਏ ਭਰਾ ਮੱਝਾਂ ਇੱਥੇ। ਔਖਾ ਬਹੁਤ ਆ ਸਾਹਮਣੇ ਆ ਗਾਰੇ 'ਚ। ਆ ਦੇਖ ਆਹ ਮੱਝ ਚੰਗੀ ਖੜੀ ਐ, ਬਾਹਲਾ ਜ਼ਿਆਦੇ ਗਾਰਾ। ਇਹ ਸਾਨੂੰ ਦਿਖਾਤੀਆਂ ਭਰਾਵਾ ਇੰਨੀਆਂ ਕੁ ਮੱਝਾਂ। ਹਾਂ ਜਿਵੇਂ ਆਹ ਖੜੀ ਕੱਟੀ ਐ ਇੱਕ। ਕੀ ਰੇਟ ਹੈ? ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਹ ਦਿਨ ਹੋਏ ਜੀ।
ਵੀਹ ਦਿਨ ਹੋ ਗਏ। ਕਿੰਨਾ ਦੁੱਧ ਹੈ?
ਦੁੱਧ ਬਾਰਾਂ ਲੀਟਰ ਹੈ ਜੀ।
ਹੈਗਾ ਬਾਰਾਂ ਲੀਟਰ? ਹਾਂ ਬਾਈ ਦੀ ਆ ਕੱਟੀ। ਆ ਦੇਖ ਚੈੱਕ ਕਰ, ਕੱਟੀ ਊਂ ਬਰੀਡ ਵਾਲੀ ਹੈ। ਮਗਰ ਬੱਚਾ, ਮਗਰ ਕੱਟਾ। ਇੱਕ ਲੱਖ,
ਲੱਖ ਦੀ ਦੇਣੀ ਹੈ ਜੀ।
ਅੱਛਾ ਲੱਖ ਦੀ ਦੇਣੀ ਹੈ ਮੱਝ ਕਹਿੰਦਾ ਬਾਈ। ਚੱਲ ਮਾਨ ਤਾਨ ਹੋ ਜੂਗਾ। ਉਹ ਲੇਵਾ ਜਿੰਨਾ ਕਾ ਹੈ ਚੰਗਾ
ਪਹਿਲਣ ਕੱਟੀ ਹੈ, ਪਹਿਲਣ ਕੱਟੀ ਹੈ।
ਹੈਂ। ਪਹਿਲਣ ਕੱਟੀ ਹੋਊ ਵੀ ਇਹ ਦੰਦਾਂ 'ਚ ਹੀ ਹਜੇ। ਸਿੰਘ ਦੀ ਸੋਹਣੀ ਐ। ਤੇ ਨੰਬਰ ਬੋਲੀ ਤੇਰਾ
ਅਠਾਨਵੇਂ ਅਠਾਸੀ ਅਠਾਨਵੇਂ ਅਠਾਸੀ ਸੱਤਰ ਬੱਤੀ ਛਿਆਸੀ, ਅਠਾਨਵੇਂ ਅਠਾਸੀ ਸੱਤਰ ਬੱਤੀ ਛਿਆਸੀ।
ਹੈਂ? ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਬੜਾ ਭੈੜਾ ਦੱਸਿਆ ਬਾਈ ਨੇ। ਲੇਵੇ ਦੀ ਸੋਹਣੀ ਐ ਝੋਟੀ। ਕਰ ਲਿਓ ਬਾਈ ਨਾਲ ਸੰਪਰਕ। ਆਹ ਦੇਖ ਭਰਾ ਮੱਝਾਂ ਚੰਗੀਆਂ ਆ ਰਹੀਆਂ। ਉਹ ਵਿਚਾਰੀ ਲੰਡੀ ਹੈ ਚੰਗੀ ਐ। ਆ ਆ ਨੀਲੀ ਰਾਵੀ।
ਹਾਂ ਤਾਂ ਗਾਰਾ ਪਾ ਗਾਰੇ ਗਾਰਾ ਭਰਾਵਾ, ਅੱਜ ਤਾਂ ਕੀ ਦਿਖਾਈਏ ਗਾਰੇ ਚ, ਇਹਨਾਂ ਚ ਮੱਝਾਂ ਆਈਆਂ ਬਹੁਤ ਥੋੜੀਆਂ, ਫੁੱਲ ਗਾਰੇ ਨਾਲ ਭਰਿਆ ਪਿਆ। ਇਹ ਤਾਂ ਤੁਹਾਡਾ ਪਿਆਰ ਖਿੱਚ ਲਿਆ ਭਰਾਵਾ, ਉਹਦਾ ਕਰਕੇ ਆ ਗਏ ਇੱਥੇ। ਬਾਈ ਸਟੈਂਗ ਪੁੱਛਦੇ ਬਾਈ ਨੂੰ ਇੱਕ। ਲੈ ਬਾਈ ਦੀ ਮੱਝ ਦਿਖਾਉਣਾ, ਤੋਰਨ ਨੂੰ ਥਾਂ ਹੈ ਨਹੀਂ, ਚਿੱਕੜ ਆ ਗੱਲ ਕਰ ਯਾਰ, ਕਿ ਤੁਰ ਪੂਗੀ? ਇੱਥੋਂ ਕਰ ਲੋ ਚੈੱਕ, ਲੇਵਾ ਲੂਵਾ ਚੰਗਾ। ਇੱਧਰ ਹੀ ਤੋਰ ਲੈ, ਇੱਥੇ ਮਾੜੀ ਜਿਹੀ ਭਲਾਂ ਦੀ, ਇੱਧਰ ਹੀ ਤੋਰ ਲੈ। ਲੇਵੇ ਦੀ ਚੰਗੀ ਆ, ਸਿੰਗ ਥੋੜਾ ਜਿਹਾ ਖੁੱਲਾ। ਆਹ ਪਿਆ ਬੱਚਾ, ਪੁੱਛਾਂਗੇ ਕਿੰਨਾ ਦੁੱਧ ਆ, ਕੀ ਰੇਟ ਆ, ਕੀ ਗੱਲਬਾਤ ਆ। ਹਾਂ ਪਤਲੀ ਚਮੜੀ ਦੀ ਝੋਟੀ ਆ, ਮੋੜ ਲਿਆ। ਲੇਵੇ ਦੀ ਚੰਗੀ ਆ ਭਰਾਵਾ, ਬਾਕੀ ਰੇਟ ਤੋਂ ਪਤਾ ਲੱਗੂ ਕਿੰਨਾ ਕੁ ਲੇਵਾ, ਕਿੰਨੇ ਕੁ ਪੈਸੇ ਮੰਗਦਾ ਬਾਬਾ, ਕਿੰਨੇ ਪੈਸੇ ਮੰਗਦਾ ਬਾਬਾ, ਕੀ ਰੇਟ ਹੈ। ਥਣਾ ਥੁਣਾ ਦੀ ਇੱਕ ਨੰਬਰ ਆ ਗਈ ਮੱਝ, ਮੁੱਠੀ ਵਾਲਾ ਥਾਂ ਲੱਗਿਆ ਦੂਰਾ।
ਹਾਂ ਹਾਂ, ਚੌਂਕ ਤੋਂ ਬਹੁਤ।
ਤੇ ਬਾਬੇ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਬੇ?
ਸਤਿ ਸ਼੍ਰੀ ਅਕਾਲ। ਬਠਿੰਡਾ।
ਬਠਿੰਡਾ। ਜਿਹੜੀ ਮੱਝ ਤੋਰ ਕੇ ਦਿਖਾਈ, ਕਿੰਨਵਾਂ ਸੂਆ ਇਹ?
ਤੀਜਾ ਸੂਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ੍ਹ ਸੂਈ ਆ ਰਾਤ ਨੂੰ।
ਅੱਛਾ ਕੱਲ੍ਹ ਸੂਈ ਆ, ਬੌਲੇ ਚ ਹੈ ਨਾ।
ਹਾਂ ਬੋਲ।
ਤੇ ਕੀ ਰੇਟ ਆ ਬਾਬੇ ਜਾਇਜ਼ ਇਹਦਾ?
ਇਹਦਾ ਇੱਕ ਤੀਹ।
ਇੱਕ ਤੀਹ ਮਾਨ ਤਾਨ।
ਮਾਨਤਾ ਵੀ ਮੌਕੇ ਤੇ ਕਰ ਦਿਆਂਗੇ।
ਠੀਕ ਹੈ। ਚਪਾਈ ਚਪੂਈ ਦੀ ਇੱਕ ਨੰਬਰ ਆ।
ਬਹੁਤ ਵਧੀਆ।
ਬੱਚਾ ਆਪ ਕੀ ਆ ਮਗਰ?
ਬੱਚਾ ਕੱਟੀ।
ਨੰਬਰ ਬੋਲ ਦਿਓ ਤੁਹਾਡਾ।
ਚੁਰਾਨਵੇਂ ਇੱਕ ਪਝੱਤਰ ਉਣੰਜਾ ਜ਼ੀਰੋ ਨੌ।
ਉਣੰਜਾ ਜ਼ੀਰੋ ਜ਼ੀਰੋ ਨੌ ਚੁਰਾਨਵੇਂ ਇੱਕ ਪਚੱਤਰ ਉਣੰਜਾ ਜ਼ੀਰੋ ਜ਼ੀਰੋ ਨੌ, ਬਾਈ ਨਾਲ ਕਰ ਲਿਓ ਗੱਲ।
ਜ਼ੀਰੋ ਨੌ।
ਮੱਝ ਕੁਆਲਿਟੀਦਾਰ ਹੈ।
ਦੁੱਧ ਦਿੰਦੇ ਸੋਲਾਂ ਸਤਾਰਾਂ ਕਿਲੋ।
ਬਾਈ ਕਹਿੰਦਾ ਦੁੱਧ ਪਾ ਦੂ ਸੋਲਾਂ ਸਤਾਰਾਂ ਕਿਲੋ। ਉਹ ਚੰਗੀ ਹੈ ਜਿੰਨੀ ਹੈਗੀ ਹੈ, ਪਤਲੀ ਚਮੜੀ ਹੈ ਪੂਰੀ। ਤੇ ਆ ਬੱਚੀ ਲੈ ਕੇ ਪੜ੍ਹੀ ਹੈ ਨਾ ਕਿੰਨਵੀਂ ਚ? ਨੌਵੀਂ ਚ। ਤੈਨੂੰ ਸ਼ੌਂਕ ਆ ਮੱਝਾਂ ਦਾ? ਉਹ ਕੀ ਲੱਗਦਾ ਤੇਰਾ ਬਾਪਾ ਦਾਦਾ ਕੇ? ਅੱਛਾ ਨਾਲ ਤੂੰ ਆ ਗਿਆ। ਅੱਛਾ ਚੱਲ ਪੜ੍ਹ ਲਾ ਪੁੱਤ, ਇਹਨਾਂ ਦਾ ਸ਼ੌਂਕ ਰੱਖੀ ਨਾਲ ਚੰਗਾ, ਇਹਨਾਂ ਨੂੰ ਨਾ ਛੱਡੀ। ਇਹ ਸ਼ੌਂਕ ਨਹੀਂ ਮਾੜਾ ਹੈਗਾ, ਬਹੁਤ ਵਧੀਆ ਚੀਜ਼ ਹੈ ਇਹ। ਕਾਲਾ ਸੋਨਾ, ਕਾਲਾ ਸੋਨਾ। ਕਰ ਲਿਓ ਬਾਈ ਨਾਲ ਸੰਪਰਕ। ਗੱਲ ਕਰ ਲੇਵੇ ਦੀ ਤਾਂ ਬਹੁਤ ਟੌਪ ਆ, ਹਟਾਉਣ ਨੂੰ ਜੀ ਨਹੀਂ ਕਰਦਾ ਇੱਥੋਂ।
ਦੁੱਧ ਵੀ ਬਹੁਤ ਆ ਮੈਂ ਥੱਲੇ।
ਹਾਂਜੀ ਬਾਬੇ,
ਦੁੱਧ ਵੀ ਬਹੁਤ ਆ ਮੈਂ ਥੱਲੇ।
ਦੁੱਧ ਦੇ ਦੂ ਬਾਬੇ ਮੱਝ ਭਰਾਵਾ। ਕਰ ਲਿਓ ਬਾਬੇ ਨਾਲ ਸੰਪਰਕ। ਲੈ ਬਸ ਤੁਹਾਨੂੰ ਗਾਂ ਦਿਖਾਉਣੇ ਇੱਕ ਐਚ ਐਫ, ਬਾ ਕਮਾਲ ਚੀਜ਼ ਹੈ ਭਰਾਵਾ, ਕੈਮਰੇ 'ਚ ਨਹੀਂ ਆਉਂਦੀ, ਬਾਹਲਾ ਵੱਡਾ ਲੇਵਾ ਕਰਮ ਵਾਲੀ ਦਾ। ਪਰਮਾਤਮਾ ਇਹਨੂੰ ਉਮਰ ਲਾਵੇ। ਇੱਥੋਂ ਕਰ ਲਓ ਚੈੱਕ, ਮੱਝਾਂ ਵਾਲਾ ਥਾਂ ਲੱਗਿਆ ਮੁੱਠੀ ਵਾਲਾ ਐ, ਮੂਹਰੋਂ ਪਤਲੀ ਲੇਵਾ ਕੀ ਹੈ ਨਾ, ਬਾ ਕਮਾਲੀ ਹੈ, ਤੁਰਨ ਨੂੰ ਜਗ੍ਹਾ ਨਹੀਂ ਹੈਗੀ, ਚਿੱਕੜ ਵਾਲਾ ਪੰਡਾ ਹੀ ਬੰਨੀ ਫਿਰਦੀ ਹੈ। ਇੱਥੋਂ ਕਰ ਲਓ ਚੈੱਕ, ਕੈਮਰੇ 'ਚ ਮਸੇ ਆਉਂਦਾ ਲੇਵਾ ਇਹਦਾ।
ਬਾਕੀ ਬਾਈ ਨਾਲ ਕਰਾਉਣੇ ਗੱਲ, ਕਹਿਮਾ ਸੂਆ, ਕੀ ਗੱਲਬਾਤ ਹੈ, ਕਿੰਨੇ ਦੀ ਦੇਊਗਾ, ਮਗਰ ਬੱਚਾ ਕੀ ਹੈ। ਇਹ ਜੀ ਗਾਂ ਰੱਖ ਲਿਆ ਕਰੋ, ਇੱਕ ਵਾਧੂ ਰਹਿੰਦੀ ਹੈ। ਚਲੋ ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ?
ਪੁੱਛੋ ਕੋਲਾਂ ਜੀ।
ਪੁੱਚੋ ਕਲਾਂ। ਤੇ ਕਹਿਮਾ ਸੂਆ ਗਾਂ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਛੇ ਦਿਨ ਹੋ ਗਏ ਜੀ।
ਕਿੰਨਾ ਦੁੱਧ ਆ ਹੁਣ?
ਤੀਹ ਲੀਟਰ ਹੈਗਾ ਜੀ ਇਸ ਥੱਲੇ, ਤੀਹ ਲੀਟਰ ਦੇਊਗੀ ਸੇਵਾ ਸੇਵਾ ਕਰਕੇ।
ਹੈ ਤੀਹ? ਹੁਣ ਕਿੰਨਾ?
ਹੁਣ ਵੀਹ ਲੀਟਰ ਹੈਗਾ।
ਵੀਹ ਲੀਟਰ ਹੈਗਾ ਨਾ। ਤੇ ਰੇਟ ਬਾਈ ਜਾਇਜ਼ ਇਹਦਾ ਪਚਾਨਵੇਂ, ਮਾਨ ਤਾਨ ਹੋ ਜੂਗਾ।
ਪਚਾਨਵੇਂ। ਹਾਂ, ਫੁੱਲ ਕਰ।
ਮਗਰ ਬੱਚਾ ਕੀ ਹੈ?
ਬੱਚਾ ਜੀ।
ਬੱਚਾ। ਤੇ ਨੰਬਰ ਬੋਲ ਦੇ ਬਾਈ ਤੇਰਾ।
ਪਝੱਤਰ ਜ਼ੀਰੋ ਅੱਸੀ ਸਤਾਨਵੇਂ ਪੰਜ ਸੌ ਅਠਾਰਾਂ ਜੀ, ਪੰਜ ਸੌ ਅਠਾਰਾਂ ਜੀ।
ਪਚੱਤਰ ਜ਼ੀਰੋ ਅੱਸੀ ਸਤਾਨਵੇਂ ਪੰਜ ਸੌ ਅਠਾਰਾਂ। ਹੋਰ ਵੀ ਹੁੰਦੀਆਂ ਘਰੇ ਗਾਈਆਂ ਬਾਈ?
ਹਾਂਜੀ, ਹੋਰ।
ਬਾਈ ਕੋਲ ਹੋਰ ਵੀ ਹੁੰਦੀਆਂ ਗਾਈਆਂ, ਕਰ ਲਓ ਸੰਪਰਕ। ਜਾਨਵਰ ਬਾਈ ਚੰਗੇ ਦਾ ਸ਼ੌਕੀਨ ਹੈ। ਆਹ ਲੈ ਇੱਥੋਂ ਕਰ ਲਓ ਚੈੱਕ। ਵੀਹ ਲੀਟਰ ਤਿਆਰ ਹੋਣਾ ਤੇ ਬੱਚਾ ਵੀ ਆ ਗਿਆ ਨਿੱਕਾ ਨਾਲ, ਇਹਨੂੰ ਵੀ ਸ਼ੌਂਕ ਹੈ। ਆਹ ਦੇਖੋ, ਕਰ ਲਓ ਚੈੱਕ ਭਰਾਵਾ, ਲਾ ਲਿਓ ਬਾਈ ਨੂੰ ਫੋਨ। ਆਹ ਗਾਈਆਂ ਦਾ ਸੌਦਾ ਹੋ ਜਾਂਦਾ ਨਾ, ਬਾਹਰ ਜਾਂਦੀਆਂ ਇਹ। ਇਹ ਸਾਰਾ ਵਿਕਿਆ ਹੋਇਆ ਮਾਲ ਹੁੰਦਾ ਜਿਹੜਾ ਇੱਧਰ ਹੁੰਦਾ। ਆਹ ਨੌਰੇ 'ਚ ਖੜਾ ਹੁੰਦਾ। ਤੁਹਾਨੂੰ ਕੋਈ ਸਾਹੀਵਾਲ ਦਿਖਾਉਣੇ ਆ, ਕੋਈ ਸਾਹੀਵਾਲ ਸਾਹੀਵਾਲ ਮਿਲ ਗਈ ਨਾ, ਕੋਈ ਸਾਹੀਵਾਲ ਦਿਖਾਵਾਂਗੇ, ਐਰ ਸੈਰ ਜਾਂ ਸਾਹੀਵਾਲ। ਆਹ ਦੂਜੀਆਂ ਆ ਗਈਆਂ ਅਮਰੀਕਣਾ, ਅਮਰੀਕਨ ਬੁੜੀਆਂ ਦੇ ਅਮਰੀਕਨ ਗਾਈਆਂ। ਐਰ ਸ਼ਹਿਰ ਖੜੀ ਹੈ ਨਿੱਕੀ ਜੀ, ਬੜੀ ਪਿਆਰੀ ਹੈ ਯਾਰ, ਹਜੇ ਕੱਚੀ ਹੈ, ਤਿਆਰ ਹੋਈ ਜਾਂਦੀ ਹੈ। ਆਹ ਉਹ ਵਿਕਿਆ ਹੋਇਆ ਮਾਲ ਸਾਰਾ ਉਹ ਉਧਰ ਖੜਾ ਨੌਰੇ 'ਚ। ਦਿਖਾਉਣੇ ਤੁਹਾਨੂੰ ਸਾਹੀਵਾਲ ਜਾਂ ਕੋਈ ਐਰ ਸ਼ਹਿਰ। ਲੈ ਭਰਾਵਾ ਗਾਂ ਦੇਖ ਲਓ, ਪਿਓਰ ਸਾਹੀਵਾਲ ਆ। ਮਗਰ ਬੱਚਾ ਵੀ ਥਣ ਥਣ ਵਧੀਆ ਲੱਗਿਆ ਟੌਪ ਦਾ, ਗੋਲ ਵੇਲੀ ਵਧੀਆ, ਮੱਝਾਂ ਵਾਲਾ ਥਣ ਹੈ।
ਠੰਡੀ ਸੀਲ ਵਧੀਆ।
ਇਹ ਸੀਲ ਬਹੁਤ ਆ ਭਰਾਵਾ, ਹਨਾ।
ਹਾਂ, ਸੀਲ ਤਾਂ ਵਾਧੂ ਆ, ਬੁੜੀਆਂ ਚੋਈ ਜਾਣ, ਕੁੜੀਆਂ ਚੋਈ ਜਾਣ।
ਗੋਲ ਗਾਂ ਗੋਲ। ਆ ਲੈ ਇਹਨਾਂ ਦੁੱਧ ਵੀ ਸੰਘਣਾ ਹੁੰਦਾ। ਥੋੜੇ ਦਿਨਾਂ ਦੀ ਸੂਈ ਲੱਗਦੀ, ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕਿੰਨੇ ਦਿਨਾਂ ਦੀ ਸੂਈ ਹੈ। ਕਰ ਲੈ ਬਾਈ ਗਾਂ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਿੰਨ ਦਿਨ ਹੋਇਆ ਸੂਈ ਨੂੰ ਸਾਰੇ।
ਅੱਛਾ, ਮਗਰ ਬੱਚਾ?
ਹਾਂ, ਮਗਰ ਬੱਚਾ।
ਮਗਰ ਬੱਚਾ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਦੁੱਧ ਸਹੀ।
ਤੇਰਾਂ ਲੀਟਰ ਹੋਵੇ। ਬਾਈ ਨੂੰ ਰੇਟ ਪੁੱਛਦੇ ਆ। ਗਾਂ ਚੰਗੀ ਹੈ ਬਾਈ ਦੀ, ਪੁੱਛਦੇ ਆ ਬਾਈ ਨੂੰ ਕਿੰਨਾ ਪੈਸਿਆਂ ਦੀ ਹੈ। ਕੀ ਰੇਟ ਆ ਬਾਈ ਦਾ?
ਇਹਦਾ ਚਾਲੀ ਹਜ਼ਾਰ ਆ ਜੀ।
ਚਾਲੀ ਹਜ਼ਾਰ ਰੁਪਇਆ ਮੰਗਦਾ ਬਾਈ, ਦੇਣ ਲੈਣ ਹੋ ਜੂ ਕੋਈ ਰੇਟ। ਉਹ ਦੁੱਧ ਸੰਘਣਾ ਹੁੰਦਾ ਹੈ, ਸ਼ਰੀਫ ਹੀ ਹੈ। ਨੰਬਰ ਲੈ ਕੇ ਦਿੰਦਾ ਬਾਈ ਨੂੰ ਤੁਹਾਨੂੰ ਉਹਦਾ। ਬਾਈ ਕਹਿੰਦਾ ਨੰਬਰ ਨਹੀਂ ਹੈਗਾ ਭਰਾਵਾ, ਇੱਥੇ ਹੀ ਹੁੰਦਾ। ਆਹ ਗਾਂ ਬਾਈ ਕੋਲ ਚਾਲੀ ਹਜ਼ਾਰ ਮੰਗਦਾ, ਮਾਨ ਤਾਨ ਕਹਿੰਦਾ ਪੂਰਾ ਕਰੂੰਗਾ। ਤੇ ਕਰ ਲਿਆ ਸੰਪਰਕ ਬਾਈ ਨਾਲ। ਤੋਰ ਦੇ ਮੜੀ। ਆ ਗਾਂ ਦਿਖਾਉਣਾ ਮਿੱਤਰੋ, ਲੇਵੇ ਭਾਂਡੇ ਦੀ ਕਰਮ ਵਾਲੀ ਬਹੁਤ ਟੌਪ ਹੈ।
ਜੇ ਮਰਜ਼ੀ ਆ, ਬੱਚਾ ਹੈ ਮਗਰ, ਤੈਨੂੰ ਕਹਿੰਦੇ ਇਹਦੇ ਵੀ ਤੋਰ ਦਿੰਨੇ ਆ।
ਇੱਥੋਂ ਕਰ ਲਓ ਚੈੱਕ, ਤੁਹਾਨੂੰ ਕਰਾਉਣਾ ਰੇਟ। ਮੱਝਾਂ ਵਾਲਾ ਥਾਂ ਲੱਗਿਆ। ਮੋੜ ਲਾ ਬਾਈ, ਕੋਈ ਨਾ ਕਰਾਉਣਾ ਬਾਈ ਨਾਲ ਗੱਲਬਾਤ। ਕੀ ਰੇਟ ਹੈ, ਕਿੰਨੇ ਰੁਪਏ ਦੇਗੋ ਬਾਈ, ਕਿੰਨਾ ਦੁੱਧ ਹੈ? ਕਰਮ ਵਾਲੀ ਦਾ ਲੇਵਾ ਤਾਂ ਕਮਾਲ ਹੀ ਆ ਥੋੜਾ ਜਿਹਾ। ਬੰਨ ਦੇ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ?
ਪਿੰਡ ਵੀਰੇ ਕੁਸਰ।
ਆ ਗਾਂ ਤੁਰ ਕੇ ਮਾ ਸੂਆ ਬਾਈ ਇਹ?
ਇਹ ਦੂਜਾ ਸੂਆ ਵੀਰੇ।
ਕਿੰਨੇ ਦਿਨਾਂ ਕੋ ਸੂਈ ਨੂੰ?
ਇਹਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ ਵੀਰੇ।
ਡੇਢ ਮਹੀਨਾ।
ਹਾਂ, ਦੁੱਧ ਦੇ ਸਤਾਰਾਂ ਲੀਟਰ ਹੈ ਮੌਕੇ ਤੇ, ਤਿਆਰ ਹੈ ਜਮਾ।
ਕਿੰਨਾ ਦੁੱਧ ਆ ਸਹੀ ਹੁਣ? ਤਿਆਰ ਆ? ਇਹ ਹੋਊ ਵੀ ਸੰਗਣਾ ਹਨਾ, ਮੱਝ ਵਰਗਾ ਨਾ।
ਸਵਾ ਜੰਗਣਾ ਮੱਝ ਵਰਗਾ, ਪੰਜ ਪੰਜ ਫੈਂਟ ਹੈ ਵੀਰੇ ਦੀ,
ਠੀਕ ਹੈ। ਤੇ ਧਾਰ ਧੂਰ ਦੀ ਵਧੀਆ?
ਪੋਲੀ ਜਮਾ ਵੀਰੇ।
ਕੀ ਰੇਟ ਹੈ ਜਾਇਜ਼ ਆ ਬਾਈ ਦਾ?
ਜਾਇਜ਼ ਵੀਰੇ ਮੁੱਲ ਤਾਂ ਸੱਠ ਹਜ਼ਾਰ ਕਰਦੇ, ਪੰਜਾਹ ਦੀ ਦੇਣੀ।
ਪੰਜਾਹ ਮਾਨ ਤਾਂ ਚੱਲ ਹੋ ਜੂ ਹਨਾ।
ਹਾਂ,
ਤੇ ਨੰਬਰ ਬੋਲ ਦੇ ਜਰਾ।
ਨੰਬਰ ਬਾਨਵੇਂ ਪੰਜ ਸੌ ਇਕੱਤੀ ਪੈਂਹਠ ਅੱਠ ਸੌ ਪੰਦਰਾਂ ਪੰਦਰਾਂ।
ਹਾਂਜੀ, ਪੈਂਹਠ ਅੱਠ ਸੌ ਪੰਦਰਾਂ। ਕਰ ਲਿਓ ਭਰਾ ਬਾਈ ਨਾਲ ਗੱਲ। ਖਾਣ ਤੋਂ ਮੱਝਾਂ ਵਾਲਾ ਲੱਗਿਆ ਗਾਂ ਨੂੰ ਵਧੀਆ। ਕਰ ਲਓ ਚਾਚਾ। ਮਗਰ ਬੱਚਾ ਕੀ ਆ ਬਾਈ?
ਅੱਛਾ ਹੈ ਵੀਰੇ।
ਆ ਗਿਆ ਬੱਚਾ। ਬੱਚਾ ਵੀ ਕੰਜਰ ਦਾ ਪੂਰਾ ਤੇਜ਼ ਹੈ।
ਦੁੱਧ ਚੰਗਾਇਆ ਖੁੱਲਾ ਬਈ ਯਾਰ ਘਰੇ।
ਹੈ ਨਹੀਂ ਚੰਗਾ, ਸਹੀ ਗੱਲ ਹੈ ਨਾ, ਚੁੰਗਾ ਯਾਰ ਹਨਾ।
ਖੁੱਲਾ ਚੰਗਾਇਆ ਦੁੱਧ,
ਨਹੀਂ ਨਹੀਂ ਤਾਂ ਬੱਚੇ ਨੂੰ ਬੰਦਾ ਉਹੀ ਜਾਮ ਕਰ ਦਿੰਦਾ ਹਨਾ
ਇਹ ਜਾਮ ਕਰਕੇ ਰੱਖ ਦਿੰਦਾ ਜਾਨਵਰ ਨੂੰ। ਖੁੱਲਾ ਦੁੱਧ ਚੰਗਾਇਆ ਵਾ, ਘਰ ਦੀ ਹੈਗੀ ਗਾਂ
ਬੱਚੇ ਨੂੰ ਦੁੱਧ ਪੀ ਦਿੱਤਾ ਵੀਰੇ ਪੂਰਾ।
ਬਾਈ। ਇਹੀ ਪੁੰਨ ਤਾਰ ਜੂਆ ਓਏ, ਇਹਦੇ ਦੁੱਧ ਨਾਲ ਕੁਛ ਨਹੀਂ ਹੁੰਦਾ, ਪਿਆ ਦਿਆ ਕਰੋ ਭਰਾਵਾ।
ਵੀ ਖੁੱਲਾ ਨਹੀਂ ਨਾ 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 ਖੁੱਲਾ ਦੁੱਧ ਚੰਗਾਈ ਦਾ ਬੱਚੇ ਨੂੰ।
ਆਹ ਦੁੱਧ ਬੱਚੇ ਨੂੰ ਪੂਰਾ ਪਿਆ, ਕਈ ਤਾਂ ਉਹੀ ਮਾਰ ਦਿੰਦੇ ਆ।
ਨਾ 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 ਬੱਚੇ ਨੂੰ ਐ ਨੀਗਾ
ਐ ਨਾ ਕਰਿਆ ਕਰੋ ਭਰਾ, ਬੱਚਿਆਂ ਨੂੰ ਦੁੱਧ ਪਿਆ ਦਿਆ ਕਰੋ। ਇਹ ਦੁੱਧ ਬਾਕੀ ਦਿੰਦੇ ਬੱਚਿਆਂ ਖਾਤਰ ਹੈ।
ਖੁੱਲਾ ਦੁੱਧ ਹੈ।
ਆਪਾਂ ਤਾਂ ਐਵੇਂ ਲੈ ਲੈਣਾ, ਬਾਈਆਂ ਨੇ ਪੂਰਾ ਦੁੱਧ ਪਿਆ। ਚੰਗਾ ਬਾਈ, ਓਕੇ।
ਓਕੇ ਵੀਰੇ, ਬਾਏ।
ਆ ਲਈ ਤਾਂ ਬਾਈ ਯਾਰ ਸ਼ਹਿਰ ਇਹ ਗਾਈਆਂ ਥੋੜੀਆਂ ਹੀ ਆ। ਹਾਂ ਪੂਰੀ ਵਧੀਆ ਗਾਂ।
ਵਾਲੀ ਹੈ।
ਕੀ ਰੇਟ ਆ ਬਾਈ ਗਾਂ ਦਾ?
ਪਝੱਤਰ ਹਜ਼ਾਰ ਰੁਪਏ ਜੀ।
ਸੂਣ ਵਾਲੀ ਆ? ਕਿੰਨੇ ਦਾ ਰਹਿੰਦੇ ਆ?
ਲੈ ਚਾਰ ਪੰਜ
ਨੰਬਰ ਬੋਲੀ ਤੇਰਾ।
ਹੈ।
ਨੰਬਰ
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬੋਲ, ਛਿਹੱਤਰ ਹਜ਼ਾਰ ਬੋਲ, ਪਝੱਤਰ ਹਜ਼ਾਰ ਰੁਪਏ ਜੀ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ। ਗਾਂ ਵਧੀਆ ਬਾਈ ਕੋਲ ਇਹ ਸ਼ਹਿਰ। ਕਰ ਲਿਓ ਬਾਈ ਨਾਲ ਸੰਪਰਕ। ਪਚੱਤਰ ਹਜ਼ਾਰ ਰੁਪਇਆ ਰੇਟ ਆ ਗਾਂ ਦਾ। ਆ ਇੱਥੇ ਚੈੱਕ ਕਰ ਲਾ, ਲੇਵੇ ਲੂਵੇ ਦੀ ਗੁੰਦੀ ਪਈ ਆ ਪੂਰੀ।
ਉਹ ਲੈ ਲੈ।
ਲੈ ਭਰਾਵਾ ਗਾਰਾ ਗੂਰਾ ਮੱਧ ਕੇ ਹੁਣ ਆ ਗਿਆ ਆਪਾਂ ਆਪਣੀ ਗੱਡ ਕਾਰ ਕੋਲੇ। ਹੁਣ ਪਾਉਣਾ ਚਾਲੇ ਪਿੰਡ ਨੂੰ, ਬਾਬਾ ਸੁੱਖ ਰੱਖੇ। ਜਾ ਕੇ ਆਪਣਾ ਜਾਨਵਰ ਵੀ ਸਾਹਮਣੇ ਹੁੰਦੇ ਆ। ਆਹ ਗਾਰੇ 'ਚ ਖੜੇ ਆ, ਉਤਰਨ ਨੂੰ ਥਾਂ ਵੀ ਨਹੀਂ ਹੈਗਾ। ਚੱਪਲਾਂ ਦੇ ਵਿੱਚ ਹੀ ਲਾਤੀਆਂ ਸੀ ਵੀ ਕੰਮ ਤਾਂ ਔਖਾ ਹੀ ਆ। ਚੱਪਲਾਂ ਲਾਤੀਆਂ ਆਪਾਂ ਵਿੱਚ ਆ, ਮਾੜਾ ਪੈਰ ਧੋ ਕੇ ਚੜ ਜਾਂਗੇ। ਤੇ ਬਾਕੀ ਚੈਨਲ ਨੂੰ ਕਰ ਲੈ ਵੀਰ ਬਣ ਕੇ ਸਬਸਕ੍ਰਾਈਬ।
ਫੇਰ ਹੀ ਕੰਮ ਚੱਲੂ ਅੱਗੇ। ਧੰਨਵਾਦ ਆ ਬਾਕੀ ਸਾਰੇ ਭਾਈਆਂ ਦੇ ਜਿਹੜੇ ਵੀਡੀਓ ਦੇਖਦੇ ਆ। ਬਹੁਤ ਔਖੀ ਵੀਡੀਓ ਬਣਾਈ ਆ ਭਰਾਵਾ।
ਬਣਾ ਲਿਆ ਇਹ ਵੀਡੀਓ ਸਰ?
ਹਾਂਜੀ ਭਰਾ, ਬਣਾ ਲਈ। ਬਣਾਈ ਬਹੁਤ ਔਖੀ ਹੈ, ਗੱਲ ਕਰ ਚਿੱਕੜ ਵਾਲਾ ਸੀ, ਪੈਰ ਠੰਡੇ ਠੰਡੇ ਹੋ ਗਏ। ਤੇ ਚੰਗਾ ਭਰਾਵੋ, ਮਿਲਾਂਗੇ ਮੁਕਤਸਰ ਮੇਲੇ ਤੇ। ਬਾਬਾ ਸੁੱਖ ਰੱਖੇ, ਤੁਹਾਡੀਆਂ ਦੁਆਵਾਂ ਚਾਹੀਦੀਆਂ। ਤੇ ਹੁਣ ਪਾਉਣੇ ਚਾਲੇ ਪਿੰਡ ਨੂੰ, ਬਾਬਾ ਸੁੱਖ ਰੱਖੇ, ਹੌਲੀ ਹੌਲੀ ਵਗ ਜਾਂਗੇ ਡੇਢ ਦੋ ਘੰਟੇ 'ਚ। ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਭਰਾ ਬਣ ਕੇ।
ਮਿਲਦੇ ਅਗਲੀ ਵੀਡੀਓ ਦੇ ਨਾਲ।
ਜਿਹੜੇ ਵੀਡੀਓ ਦੇਖਦੇ ਦਿਲੋਂ ਧੰਨਵਾਦ ਆ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਜ਼ਿਆਦਾ। ਇੱਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੇ ਕੋਈ ਕਮੀ ਹੁੰਦੀ ਹੈ, ਫਿਰ ਉਹ ਕਮੀ ਕੱਢੀ ਜਾਂਦੀ ਹੈ, ਸੌਖੀ ਹੋ ਜਾਂਦੀ ਕਮੀ ਕੱਢਣੀ, ਤੁਹਾਨੂੰ ਪਤਾ ਲੱਗ ਜਾਂਦਾ ਸਾਰਾ। ਤੇ ਇੰਨਾ ਕੰਮ ਕਰਦਿਆ ਕਰੋ, ਲਾਈਕ ਲਾਜ਼ਮੀ ਕਰ ਦਿਓ ਮਿੱਤਰੋ, ਸ਼ੇਅਰ ਭਰਾ ਬਣ ਕੇ ਆਪਦੇ ਰਿਸ਼ਤੇ ਰਿਸ਼ਤੇਦਾਰਾਂ ਨੂੰ ਕਰਦਿਆ ਕਰੋ ਸਾਰਿਆਂ ਨੂੰ, ਸਾਰੇ ਦੇਖ ਲਿਆ ਕਰਨਗੇ ਪਏ ਵਿਹਲੇ। ਚੰਗਾ ਭਰਾ ਬਣ ਕੇ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਵੀਰਾਂ ਦਾ ਹੱਥ ਜੋੜ ਕੇ।